ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਵਿਲਾ ਤੇਜਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਫੌਜੀ ਫਾਰਮ ਤੇ ਆਪਾਂ ਪਹੁੰਚੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕੋਈ 7-8 ਦੇ ਕਰੀਬ ਗਾਵਾਂ ਦਿਖਾਵਾਂਗੇ, ਵਿੱਚੋਂ ਕੁਝ ਸੂਈਆਂ ਤੇ ਕੁਝ ਗੱਭਣਾਂ, ਤੇ ਵੱਡੇ ਛੋਟੇ ਭਾਅ ਤੁਹਾਨੂੰ ਸਾਰੇ ਦਿਖਾਉਣੇ ਆ। ਨਾਰਮਲੀ ਰੇਟ ਹੁੰਦੇ ਆ, ਐਂਡ ਤੇ ਤੁਹਾਨੂੰ ਹੌਲੇ ਭਾਅ ਦੀਆਂ ਗਾਵਾਂ ਵੀ ਦਿਖਾਵਾਂਗੇ। ਵੀਡੀਓ ਪੂਰੀ ਵੇਖਿਓ ਅੱਜ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਰਪ੍ਰੀਤ ਜੀ।
ਹੋਰ ਸੁਣਾ, ਠੀਕ ਠਾਕ ਜੇ?
ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੇ।
ਹਾਂਜੀ।
ਵਿਕ ਗਿਆ ਮਾਲ ਉਦਣ ਵਾਲਾ ਫਿਰ?
ਹਰਪ੍ਰੀਤ ਜੀ, ਉਦੋਂ ਦਾ ਸ਼ਾਰਟ ਤੇ ਮਾਲ ਵਿਕ ਗਿਆ ਜੇ।
ਅੱਛਾ।
ਹਾਲੇ ਤੀਕਾਂ ਵੀਰਾਂ ਦੇ ਫੋਨ ਆਉਂਦੇ ਆ।
ਠੀਕ ਆ।
ਵੀਰਾਂ ਦੀ ਡਿਮਾਂਡ ਸੀ ਹਰ ਸਾਲ ਵੱਛੀਆਂ ਸਾਹੀਵਾਲ ਜਰਸੀ ਲੈਣੀਆਂ, ਅੱਜ ਸਾਰੀਆਂ ਮਿਲਣਗੀਆਂ।
ਸਾਰੀ ਵੈਰਾਈਟੀ ਅੱਜ?
ਅੱਜ ਸਾਰੀ ਵੱਡੇ ਛੋਟੇ ਭਾਅ ਆਪਣੇ ਕੋਲ ਹੈਗੇ ਆ।
ਠੀਕ ਹੈ ਜੀ।
ਹਾਂਜੀ।
ਤੇ ਨਾਮ ਦੱਸ ਦਈਏ ਕਰੀ ਆਪਣਾ।
ਨਾਮ ਦੀਪ ਸਿੰਘ ਜੀ।
ਹਾਂਜੀ।
ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਤੇ ਫੋਨ ਨੰਬਰ ਬੋਲ ਦਈਏ।
ਫੋਨ ਨੰਬਰ 9872902905, ਇੱਕ ਹੈਗਾ 8195059550। ਇਹ ਮੇਰਾ ਵਾ 56 ਵਾਲਾ।
ਠੀਕ।
ਦੂਜਾ ਗੁਰਤੇਜ ਵੀਰ ਦਾ।
ਠੀਕ ਆ।
ਹਾਂਜੀ।
ਆਪਣੇ ਫੌਜੀ ਵੀਰ ਦਾ ਹਨਾ?
ਫੌਜੀ ਵੀਰ ਦਾ।
ਠੀਕ ਆ, ਉਹਨਾਂ ਵੀ ਆ ਜਾਣਾ ਥੋੜੇ ਦਿਨਾਂ ਤੱਕ।
ਉਹਨਾਂ ਆ ਜਾਣਾ ਇਹ 7 ਤਰੀਕ ਨੂੰ।
ਠੀਕ ਆ।
ਫਿਰ ਰੌਣਕਾਂ ਪੂਰੀਆਂ ਲੱਗਣਗੀਆਂ।
ਫਿਰ ਰੌਣਕਾਂ ਡਬਲ ਹੋ ਜੂਗੀਆਂ।
ਡਬਲ।
ਠੀਕ ਆ।
ਫੌਜੀ ਫਾਰਮ ਤੇ 20 ਵੈੜਾਂ ਹਰ ਟਾਈਮ ਖੜੀਆਂ ਰਹਿਣਗੀਆਂ ਜਿੱਦਣ ਆ ਗਏ ਉਹ।
ਠੀਕ ਆ।
ਹਾਂਜੀ।
ਫੌਜੀ ਫਾਰਮ ਤੇ ਇੱਕ ਨਾਂ ਹੋ ਰਿਹਾ ਆਪਣਾ।
ਸ਼ਿੰਦੋ ਦੀ ਹੱਟੀ।
ਠੀਕ ਆ।
ਹਾਂਜੀ।
ਸ਼ਿੰਦੋ ਦੀ ਹੱਟੀ ਤੇ।
ਜੀ ਸਾਹੀਵਾਲ ਵੱਛੀ ਆ, ਕੋਈ 10 ਦਿਨ ਖੜਦੀ ਆ।
ਠੀਕ ਹੈ ਜੀ।
ਤੇ ਦੁੱਧ ਇਹਨੇ ਪਹਿਲਾਂ ਨੇ ਪਾਇਆ ਜੀ ਵੱਛੀ ਨੇ 16-17 ਕਿਲੋ।
ਠੀਕ ਹੈ ਜੀ।
ਤੇ ਐਤਕਾਂ 20 ਦੀ ਉਮੀਦ ਕਰਦੇ ਆ, ਐਤਕਾਂ 18 ਦੇ ਰਮਾਨ ਨਾਲ ਚਵਾਊਗੀ।
ਠੀਕ ਹੈ ਜੀ। ਬਾਕੀ ਹੈਗੀ ਕ੍ਰੋਸ ਚ ਆ।
ਸਾਹੀਵਾਲ ਚ ਆ। ਹੈਗੀ ਦੰਦਾਂ ਦੀ ਜੇ ਹਲੇ, ਬਾਹਰ ਦੀਆਂ ਦੰਦੀਆਂ ਕੱਸੀਆਂ ਵਿਖਾ ਦਈਏ।
ਥੋੜਾ ਜਿਹਾ ਮੂੰਹ ਫੜਾਉਣ ਤੋਂ ਕਰਦੀ ਆ। ਬਾਕੀ ਸਾਈਡ ਵਾਲੇ ਦੰਦ ਇਹਦੇ ਤੁਸੀਂ ਦੇਖ ਸਕਦੇ ਜੇ, ਉਸ ਤਰ੍ਹਾਂ ਹੀ ਆ। ਠੀਕ ਹੈ, ਛਿੱਗੀ ਹੋਣ ਦੀ, ਸਾਈਡ ਵਾਲੇ ਜੇ ਉਸ ਤਰ੍ਹਾਂ ਹੀ ਆ। ਤੇ ਵੀਰ ਜੀ, ਕੀ ਰੱਖਣਾ ਇਹਦਾ ਮੁੱਲ ਫਿਰ?
ਇਹਦਾ ਹਰਪ੍ਰੀਤ ਜੀ ਫੋਨ ਤੇ ਕਰਾਂਗੇ।
ਅੱਛਾ, ਇਹਦਾ ਫੋਨ ਤੇ ਕਰਨਾ ਵਾ।
ਫੋਨ ਤੇ ਕਰ ਲਾਂਗੇ।
ਛੋਟਾ ਹੀ ਰੱਖਣਾ ਮੁੱਲ?
ਛੋਟਾ ਹੀ ਰੱਖਾਂਗੇ, ਕੋਈ ਨਹੀਂ।
ਠੀਕ ਆ।
ਹਾਂਜੀ।
ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਆ ਗਈ ਆ?
ਇਹ ਏਅਰ ਸ਼ਹਿਰ ਜੀ।
ਠੀਕ ਆ।
ਹਾਂਜੀ, ਸੂਈ ਸਵਾਈ ਵੈੜ ਆ, ਮਗਰ ਵੀ ਅਰਸਰ ਦੀ ਵੱਛੀ ਆ।
ਠੀਕ ਆ, ਮਗਰ ਵੀ ਇਹਦੇ ਵੱਛੀ ਆ।
ਹਾਂਜੀ।
ਤੇ
ਤੇ 13 ਕਿਲੋ ਬੋਲੀ ਇਹਦੇ ਕੋਲ ਤਿਆਰ ਆ।
ਆਹ ਥਣ ਦੇਖ ਸਕਦੇ ਤੇ ਲਾਗੇ ਤੋਂ। ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ?
ਇਹਨੂੰ ਅੱਜ ਤੀਜਾ ਦਿਨ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ ਵੀ।
ਕੋਈ ਨਹੀਂ, ਵੇਖ ਲਿਓ, ਤੁਹਾਨੂੰ ਪਾ ਦੇਣੇ ਸਾਰੇ ਮੁੱਲ।
ਤੋਰ ਦੋ, ਤੋਰ ਦੋ ਇੱਕ ਵਾਰੀ।
ਡੰਗਰਾਂ ਦੇ ਜੀ।
ਬਾਕੀ ਉਸ ਤਰ੍ਹਾਂ ਕੱਦ ਕਾਠ ਬੇਲ ਦੀ ਜਿਹੜੀ ਚੰਗੀ ਆ।
ਥਣ ਥਣ ਬੜਾ ਚੰਗਾ ਲੱਗਾ ਵੱਛੀ ਨੂੰ, ਕੋਈ ਵੰਗਾ ਨਹੀਂ, ਏਦਾਂ ਹੀ ਮਿਲਦੀ ਜੀ।
ਠੀਕ ਹੈ ਜੀ।
ਹਾਂਜੀ, ਵੀਰਾਂ ਦੀ ਡਿਮਾਂਡ ਹੈ ਹਰ ਸਾਲ ਵੱਛੀ ਲੈਣੀ ਹੈ, ਮੈਂ ਹਰ ਸਾਰੇ ਵੱਛੀ ਵਾਲੀ ਦੇ ਦਿੰਦੇ ਆ।
ਠੀਕ ਹੈ ਜੀ।
ਹਾਂਜੀ
ਤੇ ਕਿੰਨਾ ਕੁ ਵੀਰ ਜੀ ਦੁੱਧ ਦੇ ਚਵਾਈ ਜਾਊਗੀ?
ਇਹ ਦੁੱਧ 16 ਕਿਲੋ ਰਮਾਨ ਨਾਲ ਚਵਾਈ ਜਾਊਗੀ।
ਤੇ ਇਹਦਾ ਮੁੱਲ?
ਤੇ ਮੁੱਲ ਦੇ ਹਰਪ੍ਰੀਤ ਜੀ ਇਹੋ ਜਿਹੀਆਂ ਵੱਛੀਆਂ ਦਾ 60 60 ਕਰੀ ਜਾਣ ਡੇ ਆ, ਪਰ ਤੁਹਾਨੂੰ ਪਤਾ ਛਿੰਦੋ ਦੀ ਹੱਟੀ ਤੇ ਉਹ ਰੇਟ ਨਹੀਂ ਹੋਣਾ।
ਹਾਂਜੀ, ਠੀਕ ਆ।
ਮੁੱਲ ਵੈੜ ਦਾ 55, 5 ਹੀ ਛੋਟ 50 ਦੀ।
ਅੱਛਾ, 50,000 ਦੀ।
ਦੋ ਹੋਰ ਛੱਡ ਦਾਂਗੇ ਹਰਪ੍ਰੀਤ ਜੀ 50 ਚੋਂ, ਪਰ ਇਹ ਛਿੰਦੋ ਦੀ ਹੱਟੀ ਤੋਂ ਮਿਲਣੀ, ਹੋਰ ਕਿਤੇ ਨਹੀਂ ਮਿਲਣੀ।
ਠੀਕ ਹੈ ਜੀ।
ਵੱਛੀ 15 ਕਿਲੋ ਵਾਲੀ ਦਾ ਇਹੋ ਜਿਹੇ ਲੋਕੀ 60 65 ਮੰਗੀ ਜਾਂਦੇ, ਤੁਹਾਡੇ ਚੈਨਲ ਤੇ ਮੰਗਣ ਡੇ ਆ।
ਠੀਕ ਆ।
ਹਾਂਜੀ, ਪਰ ਉਹ ਰੇਟ ਨਹੀਂ ਸਾਡੇ ਹੋਣਾ, ਅਸੀਂ ਨਿੱਕੀ ਜਿਹੀ ਰੋਟੀ ਰੱਖ ਕੇ ਦੇ ਦੇਣੀ ਹੈ।
ਤੇ ਹੁਣ ਮੌਕੇ ਤੇ ਕਿੰਨਾ ਇਹਦੇ ਕੋਲ?
ਇਹਦੇ ਕੋਲ 13 ਕਿਲੋ ਤਿਆਰ ਜੇ ਬੋਲਾ, ਨਾੜੂ ਬੱਚੇ ਦਾ ਨਾਲ ਆ ਹਲੇ।
13 ਲੀਟਰ ਤਿਆਰ ਆ। ਠੀਕ ਹੈ, ਮਗਰ ਵੀ ਇਹਦੇ ਵੱਛੀ ਆ।
ਆ ਵੇਖ ਲਓ ਗਿੱਲਾ ਨਾੜੂ ਹਲੇ।
ਠੀਕ ਹੈ ਜੀ। ਆ ਦੇਖ ਸਕਦੇ ਤਾਜੇ ਨਾੜੂ ਆ ਜਿਹੜਾ ਇਹਦੇ ਨਾਲ। ਤੇ ਹੁਣ ਬਾਕੀ ਗਾੜੀ ਗੱਬਣਾ ਆ ਗਈਆਂ ਵਾ, ਤੇ ਤੋਰੀਏ ਫਿਰ ਇਹਨੂੰ।
ਹਾਂ ਤੇ ਛਿੰਦੋ ਦੀ ਹੱਟੀ ਦਾ ਸੌਦਾ ਸਸਤਾ ਵਾ। ਖੋਲੋ ਲਾਡੀ ਭਾ।
ਕਿੰਨਵਾਂ ਸੂਆ ਜੇ ਵੀਰ ਜੀ ਇਹਦਾ?
ਇਹ ਪਹਿਲਣ ਜੇ ਵੱਛੀ।
ਹਾਂ, ਦੇਖ ਸਕਦੇ ਜੇ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠੇ ਦਾ ਜਿਹੜਾ ਠੀਕ ਆ। ਤੇ ਦੁੱਧ ਕਿੰਨਾ ਕੁ ਚਵਾਈ ਜਾਓਗੇ ਵੀਰ ਜੀ ਇਹ?
ਹਰਪ੍ਰੀਤ ਜੀ ਠੰਡੀਆਂ ਧੀਰੀਆਂ। ਦੁੱਧ ਇਹ ਵੀ ਵੱਛੀ 12 ਕਿਲੋ ਪਾ ਦੂਗੀ, ਖਿਲਾਰੀ ਲਾਡੀ ਭਾ।
ਠੀਕ ਹੈ।
ਬਾਕੀ ਇਹ ਨਹੀਂ ਲੱਤਾਂ ਮਾਰਨ ਵਾਲੀ ਕਿਤੇ, ਭਾਵੇਂ ਲੱਤਾਂ ਜੱਫਾ ਪਾ ਛੱਡੋ, ਤੁਹਾਨੂੰ ਪਤਾ ਚੀਜ਼ ਇੱਥੇ ਬ੍ਰਾਂਡ ਹੀ ਆਉਣੀ ਆ।
ਠੀਕ ਆ। ਤੇ ਠੀਕ ਆ। ਤੇ ਇਹਦਾ ਮੁੱਲ?
ਹਾਂਜੀ ਹਰਪ੍ਰੀਤ ਜੀ ਵੱਛੀ ਦੇ ਵੀ 35,000 ਦੀ, ਪਰ 35 ਨਹੀਂ ਕਰਨਾ, 30 ਮੁੱਲ ਆ, ਅੱਗੋਂ ਤੁਸੀਂ ਦੱਸ ਦਿਓ,
ਹਾਂਜੀ ਹਾਂਜੀ, 29 ਦੇ ਦਈਏ, 28 ਦੀ,
ਤੁਸੀਂ ਹੋਰ ਕਰਾ ਲਓ ਮਾਨ। ਵੱਛੀ ਦੇ ਦਾਂਗੇ 26,000 ਦੀ।
26,000 ਦੀ।
ਹਾਂ ਨਾ 26,000 ਦੀ, 200 ਰੁਪਈਆ ਦੀ ਛੋਟ ਹੀ ਹੋਣੀ ਜੇ।
ਠੀਕ ਹੈ ਜੀ।
ਵੀਰ ਮੁੜ ਕੇ ਲਾਉਂਦੇ ਆ 22 23, ਇਹ ਛੋਟ ਹੀ ਹੋਣੀ ਜੇ।
ਅੱਛਾ, ਬਿਲਕੁਲ ਫਿਕਸ ਰੇਟ ਹੀ ਆ ਕੇ।
ਅੱਜ ਜਿਹੜੀ ਵੈੜ ਦਾ ਮੰਗਾਂਗੇ ਬਸ 200 ਛੋਟ ਹੀ ਹੋਣੀ ਜੇ। ਜੇ ਕਿਸੇ ਵੀਰ ਨੂੰ ਚੰਗੀ ਲੱਗਦੀ ਤੇ ਵੀਰ ਕੋਈ ਵੇਖ ਲੇ।
ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਇਹ ਝੁੰਗੀ ਵੈੜ ਆ ਗਈ ਜੇ, ਇਹਨੇ ਦੂਜੇ ਸੂਏ ਜੇ।
ਤੋ
ਘਰ ਵਾਲੇ ਕਹਿੰਦੇ ਇਹਨੇ ਵੀ ਦੁੱਧ,
ਗੱਬਣਾ ਚ ਦੂਸਰੇ ਤੇ ਉਤਰਾ ਜਿਹੜੇ ਚੌਥੇ ਨੰਬਰ ਤੇ ਆ।
ਤੇ ਇਹਨੇ ਵੀ ਕਹਿੰਦੇ 14 ਕਿਲੋ ਦੁੱਧ ਪਵਾਇਆ ਜਾਂ 15 ਦੀ ਕਰ
ਬਾਕੀ ਤੁਸੀਂ ਆਪਣੀ ਸਮਝਣਾ ਵੇਖਣਾ ਵਾ ਕਿੰਨਾ ਕੁ ਟਾਈਮ ਲੈ ਜੂਗੀਆਂ ਤੇ ਕਿੰਨਾ ਕੁ ਦੁੱਧ ਚਵਾ ਜੂਗੀਆਂ।
ਦੁੱਧ ਇੱਥੇ ਵੇਖ ਓਏ। ਬਾਕੀ ਹਰਪ੍ਰੀਤ ਜੀ ਠੰਡੀ ਠੰਡੀ ਬੜੀ ਆ,
ਠੀਕ ਹੈ ਜੀ, ਕੋਈ ਨਹੀਂ ਲੈ ਜਿਓ।
ਉੱਥੇ ਕਰ ਦੀਆਂ ਪੱਠਿਆਂ ਦਾ।
ਜਰਸੀ ਹੈ ਵੀ ਉਤਰਾ।
ਇਹ ਹਰਪ੍ਰੀਤ ਜੀ ਚੌਥੇ ਨੰਬਰ ਤੇ ਜੇ
ਇਹ ਚੌਥੇ ਨੰਬਰ ਤੇ ਸਿੰਗਾਂ ਵਾਲੀ।
ਝੁੰਗੀ ਵੈੜ। ਹਰਪ੍ਰੀਤ ਜੀ ਐਡੀ ਠੰਡੀ ਵੈੜ ਕੋਈ ਹਿਸਾਬ ਹੀ ਨਹੀਂ ਜੇ, ਭਾਵੇਂ ਜੱਫਾ ਪਾ ਛੱਡੋ ਲੱਤਾਂ ਨੂੰ।
ਠੀਕ ਹੈ ਜੀ। ਤੇ ਇਹਦਾ ਮੁੱਲ?
ਹਰਪ੍ਰੀਤ ਜੀ ਵੈੜ ਤੇ ਵੀ 35,000 ਦੀ ਆ, 32 ਮੁੱਲ ਕਰਾ ਲਓ ਜੋ ਮਾਨਤਾਨ ਕਰਾਉਣਾ ਜੀ।
ਅੱਛਾ, 30 ਦੀ ਦੇ ਦਈਏ ਫਿਰ।
ਇਹ ਵੀ ਦੇ ਦਾਂਗੇ 29,000 ਦੀ, ਜੇ ਹੋਰ ਮਾਨਤਾਨ ਕਰਾਉਣਾ ਕਰ ਦਾਂਗੇ, ਦੇ ਦਾਂਗੇ 100 ਰੁਪਿਆ ਛੋਟ ਕਰਾਂਗੇ,
ਅੱਛਾ, 28 ਦੀ ਕਰ ਦੋ ਜੱਸ ਨਾ ਫਿਰ। ਠੀਕ ਹੈ ਜੀ। ਹੁਣ ਇਹਦੇ 200 ਛੋਟ ਕਹਿੰਦੇ ਹੁਣੇ 100 ਤੇ ਆ ਗਏ।
200 ਕਰ ਦਾਂਗੇ, ਕੋਈ ਨਹੀਂ, 200 200 ਕਬੱਡੀਆਂ ਕਰ ਦਾਂਗੇ।
ਠੀਕ ਹੈ। ਠੀਕ ਹੈ ਜੀ। ਆ ਗਈ ਪੰਜਵੇਂ ਨੰਬਰ ਤੇ। ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਹਰਪ੍ਰੀਤ ਜੀ ਇਹ ਵੀ 9 ਕਿਲੋ ਚਵਾਈ ਜਾਊਗੀ, 9-10 ਕਿਲੋ ਚਵਾਈ ਜਾਊ।
10 ਕਿਲੋ ਪਾ ਦੂੰ।
9-10 ਦੇ ਲਾਗੇ ਬੰਨੇ ਵੀ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ।
ਪਹਿਲਣ ਵੱਛੀ ਆ, ਬੜੀ ਠੰਡੀ ਧੀਰੀ। ਇਹ ਨਹੀਂ ਆ ਛੜਾਂ ਵਾਲੀ, ਭਾਵੇਂ ਪੁੱਠੇ ਬੰਨੇ ਰੱਸਾ ਸੁੱਟ ਕੇ ਬਹਿ ਜਾਓ। ਇਹ ਸ਼ਿੰਦੋ ਦੀ ਹੱਟੀ ਚੀਜ਼ਾਂ ਮਿਲਦੀਆਂ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਹੈਗੀਆਂ ਸਾਰੀਆਂ ਜਰਸੀਆਂ ਵਾ, ਸਾਰੀਆਂ ਗਰਮੀਆਂ ਚੰਗਾ ਦੁੱਧ ਚਵਾਈ ਜਾਊਗੀਆਂ। ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੇ?
ਹੋਰ ਠੀਕ ਠਾਕ, ਵਧੀਆ ਵਧੀਆ ਜੀ।
ਚਲੋ ਵਧੀਆ ਚੱਲੀ ਜਾਂਦਾ ਜੀ ਕੰਮ ਕਾਰ?
ਹਾਂਜੀ, ਬਹੁਤ ਵਧੀਆ ਚੱਲੀ ਜਾਂਦਾ ਜੀ।
ਠੀਕ ਹੈ, ਤੇ ਰੇਟ ਸਵੱਲੇ ਹੀ ਆ ਫਿਰ?
ਪਹਿਲਾਂ ਰੇਟ ਤੇ ਤੁਹਾਡੇ ਸਾਹਮਣੇ ਵੇਖ ਲਓ, ਬਾਹਰ ਕਿੰਨਾ ਬਾਜ਼ਾਰ ਮਹਿੰਗਾ, ਪਰ ਇੱਥੇ ਰੇਟ ਸੋਲਾ ਹੀ ਰਹਿੰਦਾ ਜੀ।
ਠੀਕ ਆ, ਇੱਥੋਂ ਸਵੱਲਾ ਹੀ ਮਿਲਣਾ ਵਾ।
ਹਾਂਜੀ ਹਾਂਜੀ। ਇੱਥੋਂ ਸੌਦਾ ਸੋਲਾ ਹੀ ਮਿਲਦਾ ਦੁਕਾਨ ਤੋਂ ਵੀਰ ਜੀ।
ਇਹ ਸ਼ਿੰਦੋ ਦੀ ਹੱਟੀ।
ਠੀਕ ਹੈ ਜੀ,
ਹਾਂਜੀ, ਕੋਈ ਵੱਡੀ ਲੈ ਨਿੱਕੀ ਲੈ, ਮਾਲ ਸੋਲਾ ਮਿਲੂਗਾ, ਭਾਅ ਨਾ ਮਿਲੂਗਾ ਇੱਥੋਂ।
ਠੀਕ ਹੈ ਜੀ।
ਹਾਂਜੀ।
ਤੇ ਵੀਰ ਜੀ ਇਹਦਾ ਮੁੱਲ ਫਿਰ
ਮੁੱਲ ਤੇ ਹਰਪ੍ਰੀਤ ਜੀ ਇਹਦਾ 32, ਜੋ ਮਾਨ ਕਰਾਉਣਾ ਕਰਾ ਲਓ।
28 ਦੀ ਦੇ ਦਈਏ ਵੀ ਫਿਰ।
ਇਹ ਵੀ ਵੱਛੀ ਦੇ ਦਾਂਗੇ 24,000 ਦੀ, 100 ਰੁਪਏ 200 ਛੋਟ ਹੋਣੀ ਬਸ।
24,000 ਦੀ। ਅੱਛਾ, ਠੀਕ ਹੈ ਜੀ,
ਹਾਂਜੀ, ਠੰਡੀ ਧੀਰੀ ਵੈੜ ਆ, ਪਰ ਕੋਈ ਦਿੰਦਾ ਨਹੀਂ ਆ, ਸਾਡੀ ਸ਼ਿੰਦੋ ਨੇ ਦੇ ਦੇਣੀ ਆ।
ਠੀਕ ਹੈ ਜੀ, ਠੀਕ ਹੈ।
ਸ਼ਿੰਦੋ ਵਾਲਾ ਕੈਮਰਾ ਘੁਮਾ ਦਿਓ ਮਾੜਾ ਜਿਹਾ।
ਹੁਣ ਹੋਰ ਛੋਟੇ ਭਾਅ ਜਿਹੜੇ ਤੁਹਾਨੂੰ ਦਿਖਾ ਦੇਣੇ ਆ।
ਇਹਦਾ ਮੁੱਲ ਤੇ ਤੁਸੀਂ ਪਾ ਦਿਓ ਨਾ, ਥੱਲੇ ਕਰ ਲਈ।
ਬਾਕੀ ਇਹਦਾ ਕੱਦ ਥੋੜਾ ਨਾਰਮਲ ਜਿਹਾ ਹੀ ਆ, ਜਰਸੀਆਂ ਦੇ ਹਿਸਾਬ ਨਾਲ ਵੀ ਛੋਟੇ ਕੱਦ ਦੀ ਆ।
ਠੰਡੀ ਠੰਡੀ ਬੜੀ ਆ, ਪਹਿਲਣ ਵੱਛੀ ਆ।
ਪਹਿਲਾ ਹੀ ਸੂਆ ਜਿਹੜਾ ਇਹਨੇ ਸੂਣਾ, ਤੇ ਬਾਕੀ ਛੋਟੇ ਕੱਦ ਦੀ।
ਹੈ
ਅਜੇ ਗੱਭਣ ਇਹ ਵੀ ਤਿਆਰ ਹੋਣੀ ਆ।
ਗੱਬਣ ਗੱਬਣੀਆਂ ਹਰਪ੍ਰੀਤ ਜੀ।
ਤੇ ਇਹਦਾ ਮੁੱਲ ਵੀਰ ਜੀ ਫਿਰ
ਹਰਪ੍ਰੀਤ ਜੀ ਮੁੱਲ ਇਹਦਾ 20, ਅੱਗੋਂ ਜੋ ਮਾਨ ਕਰਾਉਣਾ ਕਰਾ ਲਓ।
ਦੇ ਦਈਏ 19 ਦੀ,
ਦੇ ਦਾਂਗੇ ਹਰਪ੍ਰੀਤ ਜੀ, ਨਹੀਂ ਦੇ ਦਾਂਗੇ।
ਕਿ ਵਿੱਚ ਹੋਰ ਕਰ ਦੋਗੇ?
ਇਹਦਾ ਵੀ ਨਾਲ ਦੱਸਦੇ, ਜੋੜੀ ਦਾ ਦੱਸ ਦਾਂਗੇ।
ਚਲੋ ਫਿਰ ਜੋੜੀ ਦਾ ਕਰ ਦਿੰਦੇ, ਤੋਰ ਤਾਂ ਫਿਰ ਇਹਨੂੰ। ਇਹ ਵੀ ਗੱਭਣ ਜੇ ਅਜੇ? ਇਹਦਾ ਕਿੰਨਵਾਂ ਸੂਆ ਜੇ?
ਇਹ ਹਰਪ੍ਰੀਤ ਜੀ ਪਹਿਲੇ ਨਾਲ ਜੇ ਦੋਵੇਂ ਪਲੂਣ ਵੱਛੀਆਂ ਨੇ।
ਦੋਵੇਂ ਪਹਿਲੇ ਸੂਏ ਹੀ ਆ ਜਿਹੜੀਆਂ। ਬਾਕੀ ਕੋਈ ਆਪਣੀ ਸਮਝਣਾ ਵੇਖ ਲੈ ਕਿੰਨਾ ਕੁ ਦੁੱਧ ਚਵਾਈ ਜਾਊਗੀ। ਇਹ ਹੈ ਕਿ ਘਰ ਦਾ ਚਾਹ ਪਾਣੀ ਦਾ ਸਾਰਾ ਸਰ
ਹਰਪ੍ਰੀਤ ਜੀ ਕੋਈ ਵੀਰ ਆਪ ਜਿੱਦਾਂ ਸਾਰੇ ਜਾਨਵਰ ਅਸੀਂ ਨਹੀਂ ਕਰਦੇ, ਤਸੱਲੀ ਨਹੀਂ ਦਿੰਦੇ, ਵੀਰ ਇੱਥੇ ਆਣ ਕੇ ਤਸੱਲੀ ਕਰੇ ਆਪ।
ਆਪਣੀ ਆਪ ਤਸੱਲੀ ਕਰਕੇ ਵੇਖ ਕੇ ਪਾਸ ਕਰਕੇ।
ਅਸੀਂ ਨਹੀਂ ਕਹਿੰਦੇ ਨੇ 20 ਚਵਾ ਦੇਣਾ ਵਾ, ਕੋਈ ਵੀਰ ਇੱਥੇ ਜਿੰਨਾ ਹੈਗਾ ਨਾ ਦੁੱਧ ਆਪਣਾ ਚੋ ਕੇ ਖੜੇ ਦੋ ਡੰਗ ਤਸੱਲੀ ਕਰਕੇ।
ਹਾਂਜੀ, ਠੀਕ ਹੈ ਜੀ।
ਨਹੀਂ ਸੂਈਆਂ ਦੀ ਗੱਲ ਕਰਨ ਡਿਆ, ਇਹ ਤੇ ਸੂਣ ਵਾਲੀ ਆ।
ਤੇ
ਗੱਬਣ ਦੇ ਆਪਣੀ ਦਾ ਥਣ ਪਾਸ ਕਰਕੇ ਖੜੇ।
ਦੱਸੀਏ ਮੁੱਲ ਫਿਰ ਇਹਨਾਂ ਦੇ।
ਹਰਪ੍ਰੀਤ ਜੀ ਮੁੱਲ ਇਹਦਾ ਵੀ 19 ਆ, ਪਰ ਜੇ ਕੋਈ ਜੋੜੀ ਵੀਰ ਲਊਗਾ ਨਾ ਜਿਹੜੀ ਦੇ ਦੇਣੀ ਆ, ਉਹ ਚੋਂ 200 ਛੋਟ ਹੋਣੀ ਜੇ, ਜੋੜੀ ਦਾ ਕਰ ਦੇਣਾ।
ਅੱਛਾ, ਹਾਂਜੀ ਹਾਂਜੀ, ਠੀਕ, ਹਾਂਜੀ।
ਜੋੜੀ ਦੇ ਦੇਣੀ 35,000 ਦੀ, ਅੱਗੋਂ ਤੁਸੀਂ ਮਾਣ ਕਰਾ ਲਓ ਜੋੜੀ ਦਾ।
34,000 ਦੀ ਕਰ ਦਈਏ ਫਿਰ।
ਦੇ ਦਾਂਗੇ 32,000 ਦੀ ਜੋੜੀ, 200 ਰੁਪਈਆ ਛੋਟ ਹੋਣੀ ਜੇ।
ਅੱਛਾ, 32,000 ਦੀ ਜੋੜੀ, 16-16 ਹਜ਼ਾਰ ਦੀ ਦੇ ਦਿਓਗੇ ਸੱਜਰਾ ਵੈੜਾਂ ਪਹਿਲੇ ਸੂਏ।
ਇੱਕ ਵਾਰੀ ਕੈਮਰਾ ਘੁਮਾ ਦਿਓ ਤੇ 200 200 ਛੋਟ ਹੀ ਹੋਣੀ ਜੇ ਪਹਿਲੇ ਸੂਏ।
ਠੀਕ ਹੈ ਜੀ।
ਸਾਰੀਆਂ ਗਰਮੀਆਂ ਵੀਰ ਕੋਈ ਨਹੀਂ ਜ਼ਿਆਦਾ ਲਊਗਾ
ਇਹ ਫਿਰ ਫੌਜੀ ਫਾਰਮ ਤੋਂ ਹੀ ਤੇ ਸਿੰਦੋ ਦੀ ਹੱਟੀ ਤੋਂ ਹੀ ਮਾਲ ਮਿਲਣਾ ਇਹ ਵਾਲਾ।
ਸ਼ਿੰਦੋ ਦੀ ਹੱਟੀ ਤੋਂ। ਹਾਂਜੀ ਹਰਪ੍ਰੀਤ ਜੀ, ਜਿਹੜੀਆਂ ਦੇ ਆਪਣੇ ਕੋਲ ਸੂਈਆਂ ਵੈੜਾਂ, ਉਹ ਕੋਈ ਵੀਰ ਚੋ ਕੇ ਖੜੇ ਦੋ ਡੰਗ ਤਿੰਨ ਡੰਗ, ਤੇ ਜਿਹੜੀ ਗੱਭਣਿਆ ਉਹ ਆਪਣੀ ਪਾਸ ਕਰਕੇ ਮੁੜ ਕੇ ਲਾਮਾ ਨਹੀਂ ਲੈਣਾ।
ਹਾਂਜੀ ਹਾਂਜੀ, ਪਾਸ ਕਰਕੇ ਖੜੇ ਹੈ ਨਾ।
ਠੀਕ ਆ ਹਰਪ੍ਰੀਤ ਜੀ, ਆਪਣੇ ਘਰ ਦੀ ਜ਼ਿੰਮੇਵਾਰੀ ਆ, ਬਾਹਰ ਦੀ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਜਿਸ ਤਰ੍ਹਾਂ ਕਿ ਵੀਰ ਜੀ ਹੋਣਾਂ ਨੇ ਕਿਹਾ ਵੀ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।